ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ guru nanak dev ji ਦੀ ਪਹਿਲੀ ਉਦਾਸੀ ਦੀ yatra ਤੇ ਆ ਜੀ, ਤੇ ਪਿਛਲੇ 2 ਦਿਨ ਦਾ ਪੜਾਅ ਗੁਰਦੁਆਰਾ ਬਾਉਲੀ ਸਾਹਿਬ ਪਾਤਸ਼ਾਹੀ ਪਹਿਲੀ ਪਿਹੋਵਾ ਵਿਖੇ ਸੀ। ਪਿਹੋਵਾ ਪੰਜ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਪਿਹੋਵਾ ਤੋਂ ਹੁਣ ਆਪਾਂ ਅਗਲੇ ਪੜਾਅ ਵੱਲ ਵਧਦੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਜੀ ਪਿਹੋਵੇ ਆ ਕੇ ਸੁਰਸਤੀ ਦੇ ਕੰਢੇ ਤੇ ਪੰਡਤਾਂ ਨੂੰ ਉਪਦੇਸ਼ ਦੇਣ ਤੋਂ ਬਾਅਦ ਗੁਰਦੁਆਰਾ ਬਾਉਲੀ ਸਾਹਿਬ, ਜਿੱਥੇ ਅੱਜ ਕੱਲ੍ਹ ਸਥਿਤ ਹੈ ਪਾਤਸ਼ਾਹੀ ਪਹਿਲੀ, ਉਸ ਜਗ੍ਹਾ ਦੇ ਉੱਤੇ ਪਾਤਸ਼ਾਹ ਨੇ ਕਈ ਦਿਨ ਸੰਗਤਾਂ ਨੂੰ ਉਪਦੇਸ਼ ਦਿੰਦੇ ਰਹੇ ਤੇ ਜਿਸ ਤੋਂ ਬਾਅਦ ਕਿ ਅੱਗੇ ਪਾਤਸ਼ਾਹ ਜੀ ਕੁਰੂਕਸ਼ੇਤਰ ਵੱਲ ਨੂੰ ਰਵਾਨਾ ਹੋਏ ਨੇ। ਤੇ ਇੱਥੋਂ ਸੰਗਤਾਂ ਦੇ ਕੋਲੋਂ ਮੈਂ ਪੁੱਛਿਆ ਕਿ ਪਿਹੋਵਾ ਤੋਂ ਬਾਅਦ ਕੋਈ ਹੋਰ ਸਥਾਨ guru nanak dev ji ਪਾਤਸ਼ਾਹ ਦਾ ਜਿੱਥੇ ਉਹਨਾਂ ਨੇ ਪੜਾਅ ਕੀਤਾ ਹੋਵੇ, ਤੇ ਇੱਥੋਂ ਦੀਆਂ ਸੰਗਤਾਂ ਦਾ ਕਹਿਣਾ ਕਿ ਅਗਲਾ ਪੜਾਅ ਜਿਹੜਾ ਉਹ ਕੁਰੂਕਸ਼ੇਤਰ ਹੀ ਹੈ। ਤੇ ਕੁਰੂਕਸ਼ੇਤਰ ਜਿਹੜਾ ਇੱਥੋਂ 30 ਕਿਲੋਮੀਟਰ ਹੈ, ਜਮਨਾ ਨਗਰ ਹਰਿਦੁਆਰ ਰੋਡ। ਹਰਿਦੁਆਰ ਜਿਹੜਾ ਇੱਥੋਂ 202 ਕਿਲੋਮੀਟਰ ਹੈ। ਥਾਨੇਸਰ ਤੇ ਕੁਰੂਕਸ਼ੇਤਰ ਦੋਨੇ ਜਗ੍ਹਾ ਲਾਗੇ ਲਾਗੇ ਨੇ। ਕੁਰੂਕਸ਼ੇਤਰ ਜਿਹੜਾ ਇਸ ਟਾਈਮ ਜ਼ਿਲ੍ਹਾ ਬਣ ਗਿਆ ਹੈ, ਉਹਦੇ ਲਾਗੇ ਹੀ ਇੱਕ ਜਗ੍ਹਾ ਦਾ ਨਾਂ ਥਾਨੇਸਰ ਵੱਜਦਾ ਹੈ, ਜਿੱਥੇ ਕਿ ਵੱਖ-ਵੱਖ ਇਤਿਹਾਸਕਾਰਾਂ ਦਾ ਕਹਿਣਾ, ਵੱਖ-ਵੱਖ ਹਵਾਲੇ ਮਿਲਦੇ ਨੇ ਕਿ ਇੱਕ ਹਵਾਲਾ ਮਿਲਦਾ ਹੈ ਕਿ ਇੱਥੇ 7 ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਦੂਸਰਾ ਹਵਾਲੇ ਦੇ ਵਿੱਚ 9 ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਕਿਹਾ ਜਾਂਦਾ ਹੈ। ਇੱਕ ਹੋਰ ਤੀਸਰਾ ਹਵਾਲਾ ਮਿਲਦਾ ਹੈ ਜਿਹਦੇ ਵਿੱਚ ਕਿਹਾ ਜਾਂਦਾ ਹੈ ਕਿ ਥਾਨੇਸਰ ਕੁਰੂਕਸ਼ੇਤਰ ਦੇ ਵਿੱਚ ਦਸੇ ਪਾਤਸ਼ਾਹੀਆਂ ਆਈਆਂ ਸਨ ਸਮੇਂ-ਸਮੇਂ ਦੇ ਨਾਲ। ਠੰਡ ਜਿਹੜੀ ਆ ਉਹ ਅੱਗੇ ਨਾਲੋਂ ਵੱਧਦੀ ਹੋਈ। ਜਿੱਦਣ ਆਪਾਂ ਤੁਰੇ ਸੀਗੇ ਉੱਦਣ ਇੰਨੀ ਠੰਡ ਨਹੀਂ ਸੀਗੀ ਲੱਗ ਰਹੀ, ਤੇ ਅੱਜ ਸਮਾਂ ਸਵੇਰ ਦਾ 10:30 ਹੋ ਗਿਆ ਤੇ ਪਰ ਅੱਜ ਹਲਕੀ ਹਲਕੀ ਜਿਹੜੀ ਆ ਉਹ ਠੰਡ ਲੱਗ ਰਹੀ ਆ, ਕਿਉਂਕਿ 10 ਕੁ ਦਿਨ ਤਾਂ ਹੋ ਗਏ ਨੇ ਆਪਾਂ ਨੂੰ ਤੁਰਿਆਂ ਨੂੰ। ਤੇ ਮੇਰਾ ਜਿਹੜਾ ਰਾਈਡਿੰਗ ਦਾ ਟਾਈਮ ਆ ਉਹ ਮੈਂ 10 ਵਜੇ ਤੋਂ 4 ਵਜੇ ਤੱਕ ਦਾ ਹੀ ਰੱਖਿਆ ਹੋਇਆ, ਕਿਉਂਕਿ ਠੰਡ ਦਾ ਮੌਸਮ ਕਰਕੇ ਥੋੜ੍ਹਾ ਜਿਹਾ ਦਿਨ ਪੱਧਰੇ ਆਉਂਦਾ ਇਸ ਸਮੇਂ।
ਕੁਰਕਸ਼ੇਤਰ ਉਹ ਧਰਤੀ ਜਿੱਥੇ ਕਿ ਕਿਸੇ ਟਾਈਮ ਕੌਰਵਾਂ ਤੇ ਪਾਂਡਵ ਭਰਾਵਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਸੀਗੀ। ਲਓ ਜੀ, ਚਾਚੇ ਦਾ ਮੁੰਡਾ ਜਿਹੜਾ ਉਹ ਮਿਲ ਪਿਆ ਹੈ ਦੂਜੇ ਬਾਬਿਓਂ, ਪਿਹੋਵਾ ਤੋਂ ਕੁਰਕਸ਼ੇਤਰ ਨੂੰ ਜਾਂਦੇ ਆ। ਹਾਂਜੀ, ਕੀ ਹਾਲ ਚਾਲ ਆ?
ਹੋਰ ਵੀਰ ਜੀ,
ਬਸ ਵਧੀਆ।
ਹਲੇ ਇੱਥੇ ਹੀ ਸੀਗੇ?
ਆ ਕੱਲ ਵੀ ਇੱਥੇ ਸੀ, ਲੇਟ ਹੋ ਗਿਆ ਸੀਗਾ ਕੱਲ।
ਅੱਛਾ।
ਹਾਂਜੀ, ਤੇ ਫਿਰ ਇੱਥੇ ਹੀ ਰੁਕ ਗਿਆ ਮੈਂ। ਹਾਂ, ਕਿੱਧਰ ਨੂੰ ਜਾ ਰਹੇ?
ਮੈਂ ਚੱਲਿਆ ਇੱਥੇ ਪਿੰਡ ਲਾਗੇ, ਉੱਥੇ ਟਰੈਕਟਰ ਦੇ ਕੇ ਆਉਣਾ ਸੀਗਾ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ।
ਤੁਸੀਂ ਅੱਜ ਵੀ ਉੱਥੇ ਰੁਕਦੇ ਸਗੋਂ, ਅੱਜ ਤੇ ਸਾਰੇ ਆਏ ਸੀਗੇ, ਅੱਜ ਉਹ ਪ੍ਰੋਗਰਾਮ ਸੀਗਾ ਉਹਨਾਂ ਦਾ।
ਮੈਂ ਦੇਖਿਆ, ਮੈਨੂੰ ਮਿਲਿਆ ਨਹੀਂ ਕੋਈ ਵੀ ਉੱਥੇ।
ਬੈਕ ਸਾਈਡ ਤੇ ਤੁਸੀਂ ਫੋਨ ਕਰ ਲੈਣਾ ਸੀਗਾ।
ਅੱਛਾ, ਮੈਨੂੰ ਕੋਈ ਇੰਨਾ ਹੈ ਵੀ ਨਹੀਂ ਸੀਗਾ ਵੀ ਹਾਂ ਵੀ।
ਗੁਰਦੁਆਰਾ ਸਾਹਿਬ ਤੇ ਨਾ ਉਹ ਲੰਗਰ ਹਾਲ ਹੈ ਜਿੱਥੇ, ਉਹਦੇ ਵਿੱਚ ਹੀ ਸਿੱਧੀ ਜਾਂਦੀ ਹੈ ਸੜਕ ਅਗਲੇ ਪਾਸੇ ਗਲੀ, ਪਿੱਛੇ ਦਰਵਾਜ਼ਾ ਹੈ ਉੱਥੇ ਪਿੱਛੇ ਬੈਕ ਸਾਈਡ ਮਤਲਬ।
ਹੂੰ ਹਾਂ ਹਾਂ ਹਾਂ, ਅੱਛਾ ਅੱਛਾ। ਤੇ ਮੈਨੂੰ ਇੰਨਾ ਸ਼ੋਰ ਨਹੀਂ ਸੀ ਨਾ ਕਿ ਵੀ ਉਹਨਾਂ ਨੇ ਆਉਣਾ ਵਾ ਇੱਥੇ।
ਨਹੀਂ ਨਹੀਂ, ਸਾਰੇ ਅੱਜ ਆਏ ਹੋਏ ਨੇ ਇੱਥੇ।
ਹਾਂ, ਅੱਛਾ ਅੱਛਾ,
ਮੈਂ ਵੀ ਬਲਕਿ ਹੁਣ ਟਰੈਕਟਰ ਛੱਡ ਕੇ ਮੈਂ ਵੀ ਉੱਥੇ ਜਾਣਾ ਸੀਗਾ।
ਠੀਕ ਆ, ਠੀਕ ਆ।
ਹਾਂਜੀ,
ਉਹ ਮੁੜ ਕੇ ਗੱਲ ਹੀ ਨਹੀਂ ਹੋਈ ਹੈਗੀ, ਮੈਂ ਵੀ ਬਿਜ਼ੀ ਸੀਗਾ।
ਮੈਨੂੰ ਤਾਂ ਮੈਂ ਕਿਹਾ ਸ਼ਾਇਦ ਤੁਸੀਂ ਚਲੇ ਗਏ ਹੋਗੇ।
ਨਹੀਂ, ਮੈਂ ਕੱਲ ਵੈਸੇ ਚੱਲਿਆ ਸੀ ਮੈਂ, ਤੇ ਫਿਰ ਕੱਲ ਮੈਨੂੰ ਵੱਜ ਗਏ 5 ਇੱਥੇ ਹੀ। ਮੈਂ ਪਰੇ ਚਲੇ ਗਿਆ ਆਪਣੇ ਕਰਾਹ ਸਾਹਿਬ, ਉਧਰ ਵੱਲ ਨੂੰ ਚਲੇ ਗਿਆ, ਤੇ ਫਿਰ ਮੈਨੂੰ 5 ਵੱਜ ਗਏ ਇੱਥੇ।
ਹਾਂਜੀ ਹਾਂਜੀ।
ਫਿਰ ਮੈਂ ਕਿਹਾ ਹੁਣ ਕੀ ਜਾਣਾ, ਫਿਰ ਮੈਂ ਬਾਬੇ ਨੂੰ ਕਿਹਾ, ਮੈਂ ਕਿਹਾ ਮੈਂ ਇੱਥੇ ਹੀ ਰਹੂੰਗਾ ਤੇ ਸਵੇਰੇ ਜਾਊਂਗਾ ਮੈਂ। ਹੋਰ ਹੁਣ ਟਰੈਕਟਰ ਛੱਡ ਕੇ ਫੇਰ ਜਾਣਾ? ਠੀਕ ਹੈ, ਠੀਕ ਹੈ। ਹੋਰ ਆ ਜਾਓ, ਲੈ ਚਲੀਏ।
ਮੈਂ ਕਿਹਾ ਬੰਦਾ ਦੇਖਿਆ, ਮੈਂ ਕਿਹਾ ਬੰਦਾ ਤੇ ਆਪਣੀ ਪਛਾਣ ਲਿਆ।
ਉਹ ਹਾਰਨ ਮਾਰਿਆ ਤੇ ਮੈਂ ਦੇਖਿਆ ਪੰਜਾਬ, ਮੈਂ ਕਿਹਾ ਚਲੋ ਹਾਰਨ ਕਈ ਵਾਰੀ ਨਾ ਧਿਆਨ 'ਚ ਨਹੀਂ ਹੁੰਦਾ, ਕਈ ਵਾਰੀ ਊਂ ਹੀ ਪਿੱਛੋਂ ਹਾਰਨ ਮਾਰੀ ਜਾਣਗੇ। ਤੇ ਫਿਰ ਮੈਂ ਮਾੜਾ ਜਿਹਾ ਮੁੜ ਕੇ ਦੇਖਿਆ, ਫਿਰ ਮੈਨੂੰ ਲੱਗਾ, ਮੈਂ ਕਿਹਾ ਵੀ ਬੰਦਾ ਆਪਣਾ ਹੀ ਆ। ਹੋਰ ਆ ਜਾਓ, ਲੈ ਚਲੀਏ।
ਇੱਕ ਤਾਂ ਆਪਣਾ ਨੰਬਰ ਦਿਓ ਦੁਬਾਰਾ, ਮੇਰਾ ਨਾ ਫੋਨ ਹੋ ਗਿਆ ਸੀ ਤੇ ਫੋਨ ਰੀਸੈਟ ਵੱਜ ਗਿਆ, ਸਾਰਾ ਡਾਟਾ ਉੱਡ ਗਿਆ।
ਅੱਛਾ ਅੱਛਾ ਅੱਛਾ। ਕੱਲ੍ਹ ਇੱਦਾਂ ਹੋਈ ਨਾ, ਕੱਲ੍ਹ ਮੈਂ ਇੱਥੋਂ ਨਿਕਲਦਾ ਨਿਕਲਦਾ ਲੇਟ ਹੋ ਗਿਆ, ਕਿਉਂਕਿ ਪਰਸੋਂ ਵੀ ਸ਼ਾਮੀ ਲੇਟ ਆਇਆ, ਤੇ ਸ਼ਾਮੀ ਇੱਥੇ ਸੱਜਣ ਮਿੱਤਰ ਮਿਲ ਗਏ, ਕੋਈ ਬੈਠੇ ਬੁੱਠੇ ਰਹੇ, ਤੇ ਕੋਈ ਲੇਟ ਹੋ ਗਿਆ ਸ਼ਾਮ ਨੂੰ, ਕੋਈ ਸਵੇਰੇ ਲੇਟ ਹੋ ਗਿਆ, ਬਸ ਇੱਦਾਂ ਹੀ ਕਰਦਿਆਂ ਕਰਾਉਂਦਿਆਂ ਸਾਰਾ।
ਠੀਕ।
ਤੇ
ਇੱਥੇ ਹਾਲੇ ਕੰਮ ਚੱਲਦਾ ਪਿਆ, ਗੁਰਦੁਆਰਾ ਦੁਬਾਰਾ ਬਣਦਾ ਪਿਆ ਹੁਣ।
ਹਾਂ, ਮੈਂ ਤਾਂ ਧਿਆਨ ਨਹੀਂ ਦਿੱਤਾ, ਤੇ ਮੈਂ ਆਪਣੀ ਚਾਲੇ ਚੱਲੀ ਜਾਂਦਾ। ਉਹਨੂੰ ਮੋਟਰਸਾਈਕਲ ਦੀ ਪਛਾਣ ਸੀਗੀ ਤੇ ਉਹਨੇ ਹਾਰਨ ਮਾਰਿਆ ਦੋ ਤਿੰਨ ਵਾਰੀ ਪਿੱਛੋਂ, ਫੇਰ ਮੈਂ ਰੁਕ ਕੇ ਦੇਖਿਆ, ਮੈਂ ਕਿਹਾ ਬੰਦਾ ਤੇ ਆਪਣਾ ਹੀ ਆ। ਲਓ ਜੀ, ਇਹ ਸਾਹਮਣੇ ਮੁੰਡੇ ਜਾ ਰਹੇ ਨੇ, ਸਾਈਕਲਿੰਗ ਦੀ ਪ੍ਰੈਕਟਿਸ ਕਰ ਰਹੇ ਨੇ।
ਇਹ ਚਾਰ ਜਣੇ ਨੇ ਇਹ। ਕਾਫੀ ਪਿੱਛੇ ਮੈਨੂੰ ਮਿਲੇ ਸੀ, ਮੈਂ ਫਿਰ ਰੁਕ ਗਿਆ 2 ਕੁ ਮਿੰਟ ਤੇ ਖਿੱਚੀ ਆਉਂਦੇ ਬਈ ਬੜੀ। ਇਹ ਨਹੀਂ ਪਤਾ ਹੁਣ ਵੀ ਇਹ ਸਾਈਕਲਿੰਗ ਦੀ ਪ੍ਰੈਕਟਿਸ ਕਰਦੇ ਆ ਜਾਂ ਸਾਈਕਲ ਮੈਰਾਥਨ ਚੱਲ ਰਹੀ ਆ। ਚਾਰ ਜਣੇ ਪਿੱਛੇ ਸੀ, ਇੱਕ ਫੇਰ ਟੱਕਰਿਆ, ਤਿੰਨ ਜਣੇ ਆ ਜਾ ਰਹੇ ਨੇ। ਤੇ ਮੇਰੇ ਖਿਆਲ ਨਾਲ ਉਹ ਕੁਛ ਅੱਧਾ ਕੁ ਕਿਲੋਮੀਟਰ ਅੱਗੇ ਵੀ ਨੇ। ਚਲੋ ਅੱਗੇ ਚੱਲ ਕੇ ਦੇਖਦੇ ਆ। ਅੱਗੇ ਆ ਕੇ ਦੋ ਲੋਕ ਇਹ ਜਾ ਰਹੇ, ਖਿੱਚੀ ਜਾ ਰਹੇ ਨੇ। ਬ੍ਰਹਮ ਸਰੋਵਰ ਇੱਥੋਂ ਤਕਰੀਬਨ 2.5 ਤੋਂ 3 ਕਿਲੋਮੀਟਰ ਅੱਗੇ ਆ, ਜਿੱਥੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਆ ਕੇ ਪੜਾਅ ਕੀਤਾ। ਇੱਥੋਂ ਅੱਗੇ ਜਾ ਕੇ ਥੋੜ੍ਹਾ ਸੱਜੇ ਹੱਥ ਆ, ਉੱਥੇ ਹੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਆ। ਅੱਗੇ 200 ਮੀਟਰ ਤੇ ਪਿਹੋਵਾ ਕੁਰੂਕਸ਼ੇਤਰ ਰੋਡ ਤੇ ਹੀ ਆ, ਕੁਰੂਕਸ਼ੇਤਰ ਦੇ ਵਿੱਚ ਸਾਹਮਣੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ। ਤੇ ਆਪਾਂ ਕੁਰੂਕਸ਼ੇਤਰ ਪਹੁੰਚ ਗਏ ਹਾਂ। ਦੇਖਦੇ ਹਾਂ, ਪੜਾਅ ਇੱਥੇ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।